ਸਿਆਸੀ ਤੌਰ ਤੇ ਸੁੱਚੇ ਮੂੰਹ ਹੋਣਾ, ਉਹ ਵੀ ਆਪਣੇ ਆਪ ਦੇ ਵਿੱਚ ਇੱਕ ਗੱਲ ਚਰਚਾ ਵਾਲੀ ਹੋ ਨਿਬੜਦੀ ਹੈ। ਦੇਸ਼ ਦੀ ਹੁਕਮਰਾਨ ਧਿਰ ਭਾਰਤੀ ਜਨਤਾ ਪਾਰਟੀ ਦੇ ਵਿੱਚ ਪੰਜਾਬ ਨਾਲ ਸੰਬੰਧਿਤ ਕਈ ਵੱਡੇ ਆਗੂ ਪਿਛਲੇ ਸਮੇਂ ਪਾਲਾਬੰਦੀ ਕਰਕੇ ਭਾਜਪਾ ਦਾ ਹਿੱਸਾ ਬਣੇ, ਖਾਸ ਕਰਕੇ ਕਾਂਗਰਸ ਤੇ ਹੋਰ ਪਾਰਟੀਆਂ ਦੇ ਵਿੱਚੋਂ ਉਹ ਭਾਜਪਾ ਦੇ ਵਿੱਚ ਸ਼ਾਮਲ ਹੋਏ ਕਿ ਉਹ ਹੁਕਮਰਾਨ ਧਿਰ ਦੇ ਵਿੱਚੋਂ, ਕੇਂਦਰੀ ਜਿਹੜੀ ਹੁਕਮਰਾਨ ਧਿਰ ਹੈ ਉਹਦੇ ਵਿੱਚੋਂ ਕੋਈ ਹੀ ਸਿਆਸੀ ਲਾਹਾ ਖੱਟਣਗੇ, ਪਰੰਤੂ ਹਾਲੇ ਤਾਈਂ ਮਾਮਲਾ ਸੁੱਚੇ ਮੂੰਹ ਹੀ ਹੈ। ਸੁੱਚੇ ਮੂੰਹ ਦਾ ਕੀ ਮਤਲਬ ਹੈ? ਦੂਜੇ ਬੰਨੇ ਬਿਹਾਰ ਦੇ ਵਿੱਚ ਜਿਹੜੀ ਹੈ ਦੋ ਪੜਾਵਾਂ ਦੀ ਵਿਧਾਨ ਸਭਾ ਦੀ ਚੋਣ ਅੱਜ ਪਹਿਲੇ ਪੜਾਅ ਦੇ ਵਿੱਚ ਹੋਈ ਤੇ 5 ਵਜੇ ਤੱਕ ਜਿਹੜੀ ਰਿਪੋਰਟ ਸਾਹਮਣੇ ਆਈ ਹੈ, ਪਹਿਲੇ ਪੜਾਅ ਦੇ ਵਿੱਚ 60.13% ਦੀ ਜਿਹੜੀ VOTING ਹੋਈ ਹੈ। ਖੈਰ 243 ਸੀਟਾਂ ਦੇ ਵਿੱਚੋਂ ਅੱਜ ਵੱਡੇ ਪੱਧਰ ਉੱਤੇ ਜਿਹੜੀ ਅੱਜ ਚੋਣ ਉੱਥੇ ਨੇਪਰੇ ਚੜ੍ਹੀ ਹੈ। ਖੈਰ ਗੱਲ ਭਾਰਤੀ ਜਨਤਾ ਪਾਰਟੀ ਦੇ ਇਰਦ ਗਿਰਦ ਸੁੱਚੇ ਮੂੰਹ ਦਾ ਮਾਮਲਾ, ਇਸ ਚਰਚਾ ਲਈ ਸਾਡੇ ਨਾਲ ਖਾਸ ਤੌਰ ਤੇ ਜੁੜਿਆ ਹੈ ਉੱਘੇ ਰਾਜਸੀ ਮਾਹਰ ਤੇ ਅਦਾਰਾ ਜਾਗੋ ਇੰਟਰਨੈਸ਼ਨਲ ਮੈਗਜ਼ੀਨ ਦੇ ਮੁੱਖ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਸੋ ਡਾਕਟਰ ਸਾਹਿਬ, ਚੈਨਲ e-Mission Punjabi ਨੂੰ ਤੁਹਾਡਾ ਸਵਾਗਤ, welcome ਜੀ।
ਬਹੁਤ ਬਹੁਤ ਸ਼ੁਕਰੀਆ ਜੀ।
ਡਾਕਟਰ ਸਾਹਿਬ, ਦੇਸ਼ ਦੀ ਹੁਕਮਰਾਨ ਧਿਰ ਭਾਰਤੀ ਜਨਤਾ ਪਾਰਟੀ ਦੇ ਵਿੱਚ ਗਏ ਭਾਜਪਾ ਪੰਜਾਬ ਦੇ ਵੱਡੇ ਆਗੂ ਵੱਖ-ਵੱਖ ਪਾਰਟੀਆਂ ਦੇ ਵਿੱਚ ਜਿਹੜੇ ਆਏ, ਉਹ ਹਾਲੇ ਤਾਈਂ ਸੁੱਚੇ ਮੂੰਹ ਨੇ। ਇਹ ਆਪਣੇ ਆਪ ਦੇ ਵਿੱਚ ਚਰਚਾ ਹੈ, ਕਿਵੇਂ ਦੇਖਦੇ ਹੋ ਇਸ ਚਰਚਾ ਨੂੰ ਤੁਹਾਡੇ ਮੁਤਾਬਕ? ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ ਦੇਖੋ, ਜਦੋਂ ਕੋਈ ਵੀ ਰਾਜਸੀ ਪਾਰਟੀ ਦੇ ਵਿੱਚੋਂ ਵੱਡੇ ਲੀਡਰ ਡਿਫੈਕਟ ਕਰਦੇ ਨੇ ਜਾਂ ਆਪਣੀ ਪਾਰਟੀ ਛੱਡ ਕੇ ਦੂਸਰੀ ਪਾਰਟੀ ਦੇ ਵਿੱਚ ਜਾਂਦੇ ਨੇ, ਉਦੋਂ ਇਹ ਆਸ਼ਾ ਹੁੰਦੀ ਆ ਉਹਨਾਂ ਨੂੰ ਵੀ ਸਾਨੂੰ ਆਪਣੀ ਪਾਰਟੀ ਦੇ ਵਿੱਚ ਉਹ ਜੋ ਰੁਤਬਾ ਮਿਲਣਾ ਚਾਹੀਦਾ ਸੀ ਨਹੀਂ ਮਿਲਿਆ, ਤੇ ਸ਼ਾਇਦ ਉਹ ਵੱਡੀ ਪਾਰਟੀ ਦੇ ਵਿੱਚ ਸਾਨੂੰ ਉਹ ਪ੍ਰਾਪਤੀ ਹੋਵੇਗੀ।
ਜੀ। ਹੂੰ।
ਪੰਜਾਬ ਦੇ ਵਿੱਚ ਜਿਸ ਤਰ੍ਹਾਂ ਕਿ ਹੋਇਆ 2022 ਦੀ ਇਲੈਕਸ਼ਨ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਜੀ, ਉਹ ਤੋਂ ਬਾਅਦ ਭਾਵੇਂ ਉਹਨਾਂ ਨੇ ਆਪਣੀ ਪਾਰਟੀ ਵੱਖਰੀ ਬਣਾ ਲਈ ਸੀ, ਉਹਨਾਂ ਨੂੰ ਕਾਂਗਰਸ ਦੇ ਵਿੱਚੋਂ ਜਿਵੇਂ ਉਹਨਾਂ ਤੋਂ ਮੁੱਖ ਮੰਤਰੀ ਦਾ ਅਹੁਦਾ ਖੋਹਿਆ ਗਿਆ ਸੀ, ਉਹਨਾਂ ਦੇ ਪਿਛਲੀ ਟਰਮ ਪੂਰੀ ਨਹੀਂ ਕਰਨ ਦਿੱਤੀ ਗਈ ਸੀ, ਤੇ ਉਹ ਤੇ ਉਹਨਾਂ ਦੇ ਨਾਲ ਹੋਰ ਵੱਡੇ ਲੀਡਰ ਜਿਸ ਤਰ੍ਹਾਂ ਕਿ ਕੇਵਲ ਢਿੱਲੋਂ,
ਹੂੰ। ਹੂੰ। ਹੂੰ।
ਰਾਣਾ ਸੋਢੀ ਅਤੇ ਸੁਨੀਲ ਜਾਖੜ ਜੀ ਵੀ, ਇਹ ਸਾਰੇ ਬੰਦੇ ਕਾਂਗਰਸ ਪਾਰਟੀ ਦੇ ਵੱਡੇ ਦਿੱਗਜ ਲੀਡਰ ਸਨ ਤੇ ਇਹ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੋਏ।
ਹੂੰ।
ਤੇ ਉਦੋਂ ਇਹ ਲੱਗਦਾ ਸੀ ਬਈ ਇਹਨਾਂ ਨੂੰ ਲਾਜ਼ਮੀ ਹੈ ਕੋਈ ਨਾ ਕੋਈ ਵੱਡਾ ਅਹੁਦਾ ਦਿੱਤਾ ਜਾਵੇਗਾ। ਇਸੇ ਤਰ੍ਹਾਂ ਦੂਜੀਆਂ ਪਾਰਟੀਆਂ ਦੇ ਵਿੱਚੋਂ ਵੀ ਬੌਨੀ ਅਜਨਾਲਾ, ਧੜਕ ਸਿੰਘ ਬਰਾੜ, ਹੋਰ ਕਾਫੀ ਵੱਡੇ ਲੀਡਰ ਇਸ ਆਸ਼ਾ ਦੇ ਨਾਲ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੋਏ ਸੀ।
ਹੂੰ। ਹੂੰ।
ਉਦੋਂ ਇਹ ਵੀ ਇੱਕ ਵਰਤਾਂਤ ਚੱਲ ਰਿਹਾ ਸੀ ਕਿ ਭਾਰਤੀ ਜਨਤਾ ਪਾਰਟੀ ਹੁਣ ਕੱਲਿਆਂ ਤੌਰ ਤੇ ਉੱਪਰ ਪੰਜਾਬ ਦੇ ਵਿੱਚ ਆਪਣੀ ਸਥਿਤੀ ਮਜ਼ਬੂਤ ਕਰਨ ਦੇ ਲਈ ਸਿੱਖ ਚਿਹਰਿਆਂ ਨੂੰ ਅੱਗੇ ਲੈ ਕੇ ਆਵੇਗੀ।
ਹੂੰ। ਹੂੰ। ਹੂੰ।
ਪਰ ਹੋਇਆ ਇਸ ਤੇ ਵਿਪਰੀਤ ਹੀ ਹੈ। ਸਿਰਫ ਸ਼੍ਰੀ ਸੁਨੀਲ ਜਾਖੜ ਜੀ ਨੂੰ ਪਾਰਟੀ ਦਾ ਪ੍ਰਧਾਨ ਜ਼ਰੂਰ ਬਣਾ ਦਿੱਤਾ ਗਿਆ ਸੀ ਪੰਜਾਬ ਇਕਾਈ ਦਾ, ਭਾਰਤੀ ਜਨਤਾ ਪਾਰਟੀ ਦਾ, ਪਰ ਉਹ ਕੋਈ ਬਹੁਤੇ ਅਸਰਅੰਦਾਜ਼ ਨਹੀਂ ਹੋਏ।
ਹੂੰ
ਉਹ ਆਪਣੀ ਸੈਲਫ ਕੰਟਰਾਡਿਕਸ਼ਨ ਦੇ ਵਿੱਚ ਹੀ ਸ਼ਿਕਾਰ ਹੋ ਕੇ ਉਹ ਕਈ ਵਾਰ ਕੰਮ ਦੇ ਵਿੱਚ ਸਰਗਰਮ ਹੋ ਜਾਂਦੇ ਸੀ, ਕਈ ਵਾਰ ਗੈਰ ਸਰਗਰਮ ਵੀ ਹੋਣ ਲੱਗ ਜਾਂਦੇ ਸੀ। ਇਸ ਸੰਦਰਭ ਦੇ ਵਿੱਚ ਹੀ ਭਾਰਤੀ ਜਨਤਾ ਪਾਰਟੀ ਨੇ ਇੱਕ ਕਾਰਜਕਾਰੀ ਪ੍ਰਧਾਨ ਵੀ ਲਾ ਦਿੱਤੇ। ਹੁਣ ਇਹਦੇ ਤੇ ਸਮਝ ਆਉਂਦੀ ਹੈ ਵੀ ਉਹਨਾਂ ਦਾ ਕਿੰਨਾ ਕੁ ਪ੍ਰਭਾਵ ਹੈ ਤੇ ਕਿੰਨਾ ਕੁ ਨਹੀਂ ਮੰਨਿਆ ਜਾ ਸਕਦਾ। ਇਸੇ ਤਰ੍ਹਾਂ ਕਾਂਗਰਸ ਪਾਰਟੀ ਦੇ ਵੱਡੇ ਜਿਹੜੇ ਅਰਥ ਸ਼ਾਸਤਰੀ, ਪੰਜਾਬ ਦੇ ਵਿੱਤ ਮੰਤਰੀ ਰਹੇ ਸੀ, ਬੜੇ ਵੱਡੇ ਉਹਨਾਂ ਦੇ ਇਛਾਵਾਂ ਤੇ ਨੌਜਵਾਨ ਸੀ ਸਰਦਾਰ ਮਨਪ੍ਰੀਤ ਸਿੰਘ ਬਾਦਲ, ਉਹ ਵੀ ਗਏ, ਪਰੰਤੂ ਕਿਸੇ ਨੂੰ ਕੋਈ ਇਸ ਤਰ੍ਹਾਂ ਦਾ ਕੋਈ ਵੱਡਾ ਅਹੁਦਾ ਪ੍ਰਾਪਤ ਨਹੀਂ ਹੋਇਆ ਤੇ ਨਾ ਹੀ ਉਹਨਾਂ ਨੂੰ ਕੋਈ ਜ਼ਿੰਮੇਵਾਰੀ ਦਿੱਤੀ ਗਈ। ਹੁਣ ਮਹਾਰਾਣੀ ਪ੍ਰਨੀਤ ਕੌਰ ਜੀ ਸਾਬਕਾ ਮੰਤਰੀ ਰਹੇ ਨੇ, ਲੰਬਾ ਸਮਾਂ ਪਾਰਲੀਮੈਂਟ ਦੇ ਮੈਂਬਰ ਰਹੇ ਨੇ, ਉਹਨਾਂ ਨੂੰ ਵੀ ਕੋਈ ਅਹੁਦਾ ਨਹੀਂ ਮਿਲਿਆ। ਤੇ ਸਿਰਫ ਤੇ ਸਿਰਫ ਜੇਕਰ ਅਹੁਦਾ ਇੱਕ ਮਿਲਿਆ ਤਾਂ ਸ਼੍ਰੀ ਰਵਨੀਤ ਸਿੰਘ ਬਿੱਟੂ ਨੇ, ਉਹਨਾਂ ਨੂੰ ਜ਼ਰੂਰ ਰਾਜ ਸਭਾ ਦਾ ਮੈਂਬਰ ਵੀ ਬਣਾਇਆ ਗਿਆ।
ਹੂੰ
ਲੁਧਿਆਣਾ ਦੇ ਵਿੱਚੋਂ ਉਹ ਪਾਰਲੀਮੈਂਟ ਦੀ ਚੋਣ ਹਾਰ ਗਏ ਸਨ, ਪਰੰਤੂ ਫਿਰ ਵੀ ਉਹਨਾਂ ਨੂੰ ਰਾਜ ਸਭਾ ਦਾ ਮੈਂਬਰ ਬਣਾ ਕੇ ਕੇਂਦਰੀ ਕੈਬਨਿਟ ਦੇ ਵਿੱਚ ਅਹਿਮ ਮਹਿਕਮਾ ਰੇਲਵੇ ਮੰਤਰਾਲੇ ਦਾ ਦਿੱਤਾ ਗਿਆ ਤੇ ਉਹ ਹੀ ਇੱਕੋ ਇੱਕ ਜੇ ਆਪਾਂ ਪੰਜਾਬ ਚੋਂ ਮੰਨਿਆ ਜਾਵੇ ਤਾਂ ਉਹਨਾਂ ਨੂੰ ਮਿਲਿਆ। ਬਾਕੀ ਸਾਰੇ ਇਸ ਤਰ੍ਹਾਂ ਦੇ ਆਪਣੇ ਅਹੁਦਿਆਂ ਤੋਂ, ਵੱਡੀਆਂ ਪਦਵੀਆਂ ਤੋਂ, ਮਰਤਬਿਆਂ ਤੋਂ ਵਾਂਝੇ ਨੇ।
ਹੂੰ
ਭਾਵੇਂ ਕੈਪਟਨ ਅਮਰਿੰਦਰ ਸਿੰਘ ਜੀ ਬਾਰੇ ਇਹ ਗੱਲ ਚੱਲੀ ਸੀ ਕਿ ਇਹਨਾਂ ਨੂੰ ਕਿਸੇ ਸੂਬੇ ਦਾ ਗਵਰਨਰ ਲਾਇਆ ਜਾਵੇਗਾ ਛੇਤੀ, ਪਰੰਤੂ ਉਹ ਵੀ ਕਿਧਰੇ ਪਾਸੇ ਤਨ ਪੱਤਨ ਨਹੀਂ ਲੱਗੀ, ਉਹ ਲਟਕੀ ਹੋਈ ਹੈ।
ਹੂੰ
ਤੇ ਹੁਣ ਇਲੈਕਸ਼ਨ ਕਿਉਂਕਿ 2027 ਦੀ ਆਉਣੀ ਹੈ, ਉਸ ਵੇਲੇ ਤੱਕ ਭਾਰਤੀ ਜਨਤਾ ਪਾਰਟੀ ਕਿਸ ਤਰ੍ਹਾਂ ਦੀ ਆਪਣੀ ਲਾਈਨ ਆਫ ਐਕਸ਼ਨ ਬਣਾਏਗੀ, ਇਹ ਦੇਖਣ ਵਾਲੀ ਗੱਲ ਹੈ। ਤੇ ਪਰ ਇੱਕ ਗੱਲ ਤਾਂ ਸਪਸ਼ਟ ਹੈ, ਜਿਵੇਂ ਕਿ ਜਿਹੜੇ ਦੂਜੀਆਂ ਪਾਰਟੀਆਂ ਤੋਂ ਗਏ ਨੇ, ਚਾਹੇ ਕੈਪਟਨ ਅਮਰਿੰਦਰ ਸਿੰਘ ਨੇ, ਚਾਹੇ ਸੁਨੀਲ ਜਾਖੜ ਜੀ ਨੇ, ਚਾਹੇ ਕੇਵਲ ਢਿੱਲੋਂ ਨੇ, ਚਾਹੇ ਬੰਮੀ ਅਜਨਾਲਾ ਨੇ, ਜਾਂ ਹੋਰ ਵੀ ਜਿਹੜੇ ਲੀਡਰ ਕੁਛ ਗਏ ਨੇ ਜਿਹੜੇ, ਉਹ ਉਹਨਾਂ ਦੀ ਇੱਕ ਇੱਕ ਵਰਤਾਂਤ ਜ਼ਰੂਰ ਉਹ ਸਿਰਜਦੇ ਨੇ ਬਈ ਭਾਰਤੀ ਜਨਤਾ ਪਾਰਟੀ ਦਾ ਅਕਾਲੀ ਦਲ ਦੇ ਨਾਲ ਸਮਝੌਤਾ ਹੋਵੇ ਤੇ ਇਸ ਤਰ੍ਹਾਂ ਚੋਣਾਂ ਲੜੀਆਂ ਜਾ ਸਕਣਗੀਆਂ।
ਹੂੰ।
ਪਰੰਤੂ ਨਾਲ ਦੀ ਨਾਲ ਹੀ ਕਾਰਜਕਾਰੀ ਪ੍ਰਧਾਨ, ਜਿਵੇਂ ਕਿ ਜਾਖੜ ਸਾਹਿਬ ਦਾ ਬਿਆਨ ਆਉਂਦਾ ਵੀ ਭਾਰਤੀ ਜਨਤਾ ਪਾਰਟੀ ਤੇ ਅਕਾਲੀ ਦਲ ਦਾ ਸਮਝੌਤਾ ਹੋਣਾ ਚਾਹੀਦਾ, ਪਰੰਤੂ ਕਾਰਜਕਾਰੀ ਪ੍ਰਧਾਨ ਦਾ ਨਾਲ ਦੀ ਨਾਲ ਬਿਆਨ ਆ ਜਾਂਦਾ ਵੀ ਅਸੀਂ ਇਕੱਲਿਆਂ ਤੌਰ ਦੇ ਉੱਪਰ ਹੀ ਆਪਣੀ
ਕਿਹੜੇ ਨੇ ਕਾਰਜਕਾਰੀ ਪ੍ਰਧਾਨ?
ਅਸ਼ਵਨੀ ਸ਼ਰਮਾ ਜੀ।
ਅੱਛਾ, ਓਕੇ ਜੀ ਜੀ ਜੀ।
ਓਕੇ ਜੀ।
ਹਾਂਜੀ।
ਤੇ ਯਾਨੀ ਇਹਦੇ ਤੋਂ ਇਹ ਲੱਗਦਾ ਵੀ ਪਾਰਟੀ ਦੇ ਵਿੱਚ ਕੋਈ ਬਾਹਲਾ ਮਤਲਬ ਅਸਰ ਰਸੂਖ ਇਹਨਾਂ ਦਾ ਓਡਾ ਪ੍ਰਭਾਵ ਦਬਦਬਾ ਨਹੀਂ ਬਣਿਆ ਹਾਲੇ ਤੱਕ ਜਿਹੜਾ ਬਣਨਾ ਚਾਹੀਦਾ ਸੀ, ਜਿਸ ਦੀ ਇਹ ਆਸ਼ਾ ਲੈ ਕੇ ਗਏ।
ਕਹਿਣ ਦਾ ਭਾਵ ਕਿ ਕੈਪਟਨ ਸਾਹਿਬ ਨੂੰ ਹਾਲੇ ਗਵਰਨਰੀ ਨਹੀਂ ਮਿਲੀ, ਪਰ ਚੋਣਾਂ ਤਾਂ ਲੜੀਆਂ ਨਾ, ਜਿਵੇਂ ਪ੍ਰਨੀਤ ਕੌਰ ਹੋਰਾਂ ਨੇ ਲੋਕ ਸਭਾ ਦੀ ਚੋਣ ਲੜੀ, ਹੋਰ ਵੱਖ-ਵੱਖ ਆਗੂ ਮਤਲਬ ਮੈਦਾਨ ਦੇ ਵਿੱਚ ਆਏ। ਪਰ ਤੁਹਾਡਾ ਕਹਿਣ ਦਾ ਭਾਵ ਕਿ ਸਿਆਸੀ ਲਾਹੇ ਦੀ ਜਿਹੜੀ ਤੁਸੀਂ ਗੱਲ ਕਰਦੇ ਹੋ ਡਾਕਟਰ ਸਾਹਿਬ, ਕਿ ਪ੍ਰਸ਼ਾਸਕੀ ਲਿਹਾਜ਼ ਉੱਤੇ ਜਿਵੇਂ ਕਿ ਰਵਨੀਤ ਸਿੰਘ ਬਿੱਟੂ ਨੂੰ ਇਹ ਮਹਿਕਮਾ ਮਿਲਿਆ, ਕਹਿਣ ਦਾ ਭਾਵ ਕਿ ਹੋਰ ਚੇਅਰਮੈਨੀਆਂ, ਗਵਰਨਰੀਆਂ ਇਸ ਤਰ੍ਹਾਂ ਦੇ ਅਹੁਦਿਆਂ ਦੀ ਗੱਲ ਕਰਦੇ ਹੋ ਨਾ, ਜਿਹੜੇ ਵੱਖ-ਵੱਖ ਪਾਰਟੀਆਂ ਛੱਡ ਕੇ ਪੰਜਾਬ ਦੇ ਲੀਡਰ ਭਾਜਪਾ ਦਾ ਹਿੱਸਾ ਬਣੇ। ਅਕਸਰ ਹੀ ਡਾਕਟਰ ਸਾਹਿਬ ਆਮ ਤੌਰ ਤੇ ਇਹੀ ਹੁੰਦਾ ਹੈ, ਜਿਹੜੀ ਪਾਰਟੀ ਕੇਂਦਰ ਦੇ ਵਿੱਚ ਕਾਫੀ ਸਮਾਂ ਜੰਮ ਜਾਂਦੀ ਹੈ ਤਾਂ ਉਹਦੇ ਵੱਲ ਕਈ ਬਹੁਤ ਸਾਰੇ ਲੀਡਰ ਜਿਹੜੇ ਬੜੀ ਦੂਰ ਅੰਦੇਸ਼ ਵੀ ਹੁੰਦੇ ਆ, ਉਹਨਾਂ ਦੀ ਇੱਕ ਉੱਧਰ ਹੋੜ ਲੱਗ ਜਾਂਦੀ ਹੈ। ਆਮ ਤੌਰ ਤੇ ਪਿਛਲੇ ਸਮੇਂ ਦੇਖਿਆ ਕਿ ਜਦੋਂ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਲੰਮਾ ਸਮਾਂ ਚੱਲਦੀ ਰਹੀ ਤਾਂ ਬਹੁਤ ਵੱਖ-ਵੱਖ ਪਾਰਟੀਆਂ ਦੇ ਲੋਕ, ਦੇਸ਼ ਭਰ ਦੀ ਜੇਕਰ ਗੱਲ ਕਰ ਲਈਏ ਤਾਂ ਉਹ ਕਾਂਗਰਸ ਦਾ ਹਿੱਸਾ ਬਣੇ ਸਨ। ਖੈਰ, ਪਰ ਜਿਹੜਾ ਸਵਾਲ ਹੈ ਕਿ ਸਿਆਸੀ ਲਾਹੇ ਤੋਂ ਹਾਲੇ ਤਾਈਂ ਦੂਰ ਨੇ, ਅਧਵਾਟੇ ਖੜੇ ਨੇ। ਜੀ ਡਾਕਟਰ ਸਾਹਿਬ।
ਹਾਂ ਭਿੰਡਰ ਸਾਹਿਬ, ਇਹਦੇ ਤੋਂ ਇਹ ਨਹੀਂ ਹਲੇ ਲੱਗ ਰਿਹਾ ਵੀ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਕੇਂਦਰੀ ਲੀਡਰਸ਼ਿਪ ਹੈ ਜਾਂ ਜਿਹੜੀ ਇੰਟਰਨਲ ਉਹਨਾਂ ਦੀ ਲੀਡਰਸ਼ਿਪ ਹੈ, ਉਹ 2027 ਦੇ ਉੱਪਰ ਕਿਸ ਦੇ ਉੱਪਰ ਦਾਅ ਖੇਡਣਾ ਚਾਹ ਰਹੇ ਨੇ ਤੇ ਕਿਸ ਨੂੰ ਵੱਧ ਪਾਵਰ ਦੇਣਾ ਚਾਹ ਰਹੇ ਨੇ। ਕਿਉਂਕਿ ਅਕਸਰ ਇਹ ਹੁੰਦਾ ਵੀ ਜੇ ਪਾਰਟੀ ਚੋਂ ਆਇਆ ਉਹਨੂੰ ਬੰਦੇ ਨੂੰ ਕੋਈ ਨਾ ਕੋਈ ਸ਼ਕਤੀ ਦਿੱਤੀ ਜਾਂਦੀ ਹੈ, ਕੋਈ ਵੱਡੇ, ਕਿਉਂਕਿ ਕੇਂਦਰ ਦੇ ਪਾਸ ਬੜੇ ਬੜੇ ਅਹੁਦੇ ਨੇ, ਬੜਾ ਕੁਝ ਹੈ, ਕੋਈ ਇੰਨੀ ਇੰਪੋਰਟੈਂਸ ਦੇ ਕੇ, ਇੰਪੋਰਟੈਂਟ ਅਹੁਦਾ ਦੇ ਕੇ ਉਹਨੂੰ ਵਧਾਇਆ ਜਾ ਸਕਦਾ ਹੁੰਦਾ, ਇੱਕ ਲੀਡਰਸ਼ਿਪ ਉਭਾਰੀ ਜਾ ਸਕਦੀ ਹੈ। ਉਹ ਹਾਲ ਤੱਕ ਭਾਰਤੀ ਜਨਤਾ ਪਾਰਟੀ ਨੇ ਇਹਨਾਂ ਲੀਡਰਾਂ ਦੇ ਉੱਪਰੋਂ ਕਿਸੇ ਦੇ ਉੱਪਰ ਦਾਅ ਨਹੀਂ ਖੇਡਿਆ, ਸਿਵਾਏ ਰਵਨੀਤ ਸਿੰਘ ਬਿੱਟੂ ਦੇ। ਉਹਨਾਂ ਨੂੰ ਜ਼ਰੂਰ ਪਾਵਰ ਦਿੱਤੀ ਹੈ, ਉਹ ਆਪਣੀ ਐਕਟੀਵਿਟੀ ਜ਼ਰੂਰ ਕਰ ਰਹੇ ਨੇ। ਤੇ ਜਦ ਕਿ ਆਮ ਅਕਸਰ ਹੁੰਦਾ ਵੀ ਪਾਰਟੀ ਦੇ ਵਿੱਚੋਂ ਦੂਸਰੀਆਂ ਪਾਰਟੀਆਂ 'ਚ ਆਏ ਲੀਡਰ ਆਪਣੀ ਸਰਗਰਮੀ ਕਰਨ ਦੇ ਲਈ ਉਹਨਾਂ ਦੇ ਪਾਸ ਇੱਕ ਪਲੇਟਫਾਰਮ ਹੁੰਦਾ ਤੇ ਉਹਨਾਂ ਦੇ ਨਾਲ ਫਿਰ ਲੋਕ ਲੱਗਦੇ ਨੇ ਤੇ ਉਹ ਆਪਣੀ ਗਤੀਵਿਧੀ ਕਰਦੇ ਨੇ। ਇਸ ਤਰ੍ਹਾਂ ਦਾ ਹੈ, ਇਸ ਤਰ੍ਹਾਂ ਦੀ ਹਾਲੇ ਤੱਕ ਕੋਈ ਦਿਖਾਈ ਨਹੀਂ ਦੇ ਰਿਹਾ। ਤੇ ਦੂਸਰਾ ਜਿਹੜਾ ਕਿ ਪਾਰਟੀ ਦਾ, ਭਾਰਤੀ ਜਨਤਾ ਪਾਰਟੀ ਦਾ ਇੱਕ ਅੰਦਰਲਾ ਹੋਰ ਵੀ ਚੱਲ ਰਿਹਾ ਹੈ, ਉਹ ਜਿਹੜਾ ਕਿ ਖਾਸ ਤੌਰ ਦੇ ਉੱਪਰ ਉਹਨਾਂ ਦੇ ਪਾਸ ਬੜੀਆਂ ਕੇਂਦਰ ਦੀ ਏਜੰਸੀਆਂ ਨੇ ਜਿਹੜੀਆਂ ਕਿ ਲੀਡਰਾਂ ਦੇ ਉੱਪਰ ਵੀ ਜਾਂ ਬਿਊਰੋਕ੍ਰੇਸੀ ਦੇ ਵਿੱਚ ਜਾਂ ਪੁਲਿਸ ਦੇ ਵੱਡੇ ਅਧਿਕਾਰੀ ਨੇ, ਜਿਸ ਤਰ੍ਹਾਂ ਕਿ ਵੱਡੇ ਹੁੰਦੇ ਨੇ ਜਿਨ੍ਹਾਂ ਦੇ ਪਾਸ ਸਰੋਤ ਹੁੰਦੇ ਨੇ, ਸੋਰਸ ਹੁੰਦੇ ਨੇ, ਸੋਮੇ ਹੁੰਦੇ ਨੇ, ਉਹਨਾਂ ਨੇ ਇਕੱਤਰ ਕੀਤਾ।
ਹੂੰ ਹੂੰ
ਉਹਦੇ ਉੱਪਰ ਨਜ਼ਰ ਰੱਖਣ ਲਈ ਬਹੁਤ ਸਾਰੀਆਂ ਜਿਹੜੀਆਂ ਏਜੰਸੀਆਂ ਨੇ, ਜਿਵੇਂ CBI ਹੈ, ED ਹੈ, ਉਹਨਾਂ ਦਾ ਵੀ ਕਾਫੀ ਉਹ ਆਪਣੀ ਵਰਤੋਂ ਕਰਦੇ ਨੇ।
ਹੂੰ
ਜਿਵੇਂ ਸਟੇਟ ਦੇ ਵਿੱਚ ਜੇ ਆਪਾਂ ਦੇਖੀਏ ਤਾਂ ਉੱਥੇ ਵਿਜੀਲੈਂਸ ਦੀ ਵਰਤੋਂ ਵੀ ਕੀਤੀ ਜਾਂਦੀ ਹੈ ਤੇ ਦੂਸਰੇ ਲੀਡਰਾਂ ਨੂੰ ਡਰਾ ਕੇ ਆਪਣੇ ਵੱਲ ਨੂੰ ਲਿਆਉਣ ਦੇ ਲਈ ਜਾਂ ਉਹਨਾਂ ਨੂੰ ਆਪਣੇ ਕਾਬੂ ਹੇਠ ਰੱਖਣ ਦੇ ਲਈ। ਹੁਣ ਕਈ ਵਾਰ ਇਸ ਤਰ੍ਹਾਂ ਦੀ ਵੀ ਗੱਲਬਾਤ ਛਿੜ ਪੈਂਦੀ ਹੈ ਬਈ ਚਾਹੇ ਉਹ ਕਿਸੇ ਸੈਕਸ਼ਨ ਵੱਲੋਂ ਹੀ ਹੁੰਦਾ ਵੀ ਇਹ ਜਿਹੜੇ ਲੀਡਰ ਗਏ ਸੀ ਇਹਨਾਂ ਦੇ ਉੱਪਰ ED ਦੇ ਜਾਂ ਹੋਰ ਦੀ ਨਜ਼ਰ ਸੀ, ਉਸ ਦੇ ਆਪਣੇ ਸਟੈਂਡਰ ਨੂੰ ਬਚਾਉਣ ਦੇ ਲਈ ਇਹ ਇੱਧਰ ਗਏ ਨੇ। ਇਸ ਤਰ੍ਹਾਂ ਦੀ ਵੀ ਕਨਸੋਆਂ ਸੁਣਨ ਨੂੰ ਮਿਲ ਰਹੀਆਂ ਨੇ। ਮੀਡੀਆ ਦੇ ਵਿੱਚ ਵੀ ਇਸ ਤਰ੍ਹਾਂ ਦਾ ਸੈਕਸ਼ਨ ਦੇ ਮੀਡੀਆ ਦੇ ਕੁਝ ਸੈਕਸ਼ਨ ਦੇ ਵਿੱਚ ਇਸ ਤਰ੍ਹਾਂ ਦੀਆਂ ਗੱਲਾਂ ਵੀ ਉੱਭਰ ਰਹੀਆਂ ਨੇ ਵੀ ਜਿਹੜੇ ਕਿ ਪੈਰਿਸ ਦੇ ਵਿੱਚ ਜਾਂ ਫਰਾਂਸ ਦੇ ਵਿੱਚ ਕੋਈ ਬੈਂਕ ਖਾਤੇ ਜਾਂ ਬੈਂਕ ਦੀਆਂ ਜਾਂ ਪ੍ਰਾਪਰਟੀਆਂ ਕਮਰਸ਼ੀਅਲ ਤੇ ਰੈਜ਼ੀਡੈਂਸ਼ੀਅਲ ਪ੍ਰਾਪਰਟੀ ਜਿਹਨੇ ਉਹ ਪੱਤਰਾਂ ਦੇ ਉੱਪਰ ਵੀ ਗੱਲਬਾਤ ਹੋ ਰਹੀ ਹੈ ਵੀ ਸ਼ਾਇਦ ਇਹ ਲੀਡਰ ਉਸ ਦੇ ਵਿੱਚ ਵੀ ਸ਼ਾਮਲ ਨੇ ਤੇ ਉਸ ਡਰ ਦੇ ਵਿੱਚੋਂ ਆਪਣੇ ਆਪ ਨੂੰ ਇਹਨਾਂ ਨੇ ਗਏ।
ਯਾਨੀ ਕਿ ਉਹ ਪਿਛਲੀ ਪਾਰਟੀ ਤਾਂ ਛੱਡ ਚੁੱਕੇ ਆ, ਭਾਜਪਾ ਦੇ ਵਿੱਚ ਵੀ ਉਹ ਯਾਨੀ ਕਿ ਉਹਨਾਂ ਨੂੰ ਹਾਲੇ ਤਾਈਂ ਉਸ ਕਦਰ ਰਾਹਤ ਮਹਿਸੂਸ ਨਹੀਂ ਹੋਈ। ਚੇਅਰਮੈਨੀਆਂ ਜਾਂ ਵੱਡੇ ਅਹੁਦੇ ਤਾਂ ਹਾਲੇ ਕੀ ਮਿਲਣੇ ਸਨ? ਤੁਹਾਡਾ ਕਹਿਣ ਦਾ ਮਤਲਬ ਇਹੀ ਹੈ ਡਾਕਟਰ ਸਾਹਿਬ?
ਹਾਂਜੀ ਭਿੰਡਰ ਸਾਹਿਬ, ਇਹ ਹੋਇਆ ਨਾ, ਇਹ ਪਿਛਲੇ ਕੁਝ ਦਿਨਾਂ ਤੋਂ ਮਤਲਬ ਕਨਸੋਆਂ ਵੀ ਮਿਲ ਰਹੀਆਂ ਨੇ।
ਖਾਸ ਕਰਕੇ ਕੈਪਟਨ ਸਾਹਿਬ ਦੇ ਮਾਮਲੇ 'ਚ ਕਈ ਕੁਛ ਉਹ ਪਿਛਲੇ ਸਮੇਂ ਚੱਲ ਰਿਹਾ ਹੈ, ਈਡੀ ਵੱਲੋਂ ਵੀ ਇੱਕ ਵਾਰ ਸ਼ਿਕੰਜਾ ਕੱਸੇ ਜਾਣ ਦੀ ਵੀ ਚਰਚਾ ਆਈ ਜੀ।
ਹਾਂ, ਇਸੇ ਤਰ੍ਹਾਂ ਦੇ ਜਿਵੇਂ ਸਵਿਸ ਬੈਂਕ ਦੇ ਖਾਤਿਆਂ ਦੀਆਂ ਗੱਲਾਂ ਵੀ ਚੱਲਦੀਆਂ ਨੇਗੀਆਂ, ਉਹ ਵੀ ਹੈ ਨਾ। ਹੁਣ ਜੇ ਤਾਂ ਜੇਕਰ ਮਤਲਬ ਬਿਲਕੁਲ ਇੱਕ ਲਾਈਨ ਦੇ ਦਿੱਤੀ ਜਾਵੇ, ਸਾਰਾ ਕੁਝ ਖਤਮ ਹੋ ਜਾਂਦਾ ਤੇ ਬੰਦੇ ਨੂੰ ਪਾਵਰ ਦੇਤੀ ਵੀ ਚਲਾਉਣੀ ਹੈ, ਤੁਸੀਂ ਅਗਵਾਈ ਕਰਨੀ ਹੈ, ਉਹਦੇ ਪਿੱਛੇ ਥਾਪੜੀ ਜਾਂਦੀ ਹੈ। ਇਸ ਤਰ੍ਹਾਂ ਦੀ ਹਾਲਤ ਤੱਕ ਭਾਰਤੀ ਜਨਤਾ ਪਾਰਟੀ ਜਦੋਂ
ਫਿਰ ਇਹ ਅਜਿਹਾ ਜੇ ਭੈ ਬਣਾ ਕੇ ਰੱਖਣਾ ਤਾਂ ਫਿਰ ਇਹ ਜਿਹੜੇ ਆਗੂ ਨੇ, ਆਪਾਂ ਪੰਜਾਬ ਦੇ ਅਜਿਹੇ ਆਗੂਆਂ ਦੀ ਗੱਲ ਕਰ ਰਹੇ ਹਾਂ, ਤਾਂ ਇਹਨਾਂ ਨੇ ਫਿਰ ਕੀ ਮੰਗਣਾ ਤਾਂ ਕੀ ਇਹ ਆ, ਬਚਾਅ ਹੋ ਜਾਏ ਉਹ ਵੱਡੀ ਗੱਲ ਹੈ ਡਾਕਟਰ ਸਾਹਿਬ।
ਹਾਂ, ਫਿਰ ਇਹ ਇਸੇ ਦੇ ਵਿੱਚ ਹੀ ਹੈ ਨਾ, ਇਹ ਵੀ ਇੱਕ ਸਟ੍ਰੈਟਜੀ ਹੁੰਦੀ ਹੈ ਵੱਡੀ, ਕਿਉਂਕਿ ਪਾਰਟੀ ਭਾਰਤੀ ਜਨਤਾ ਪਾਰਟੀ ਬਹੁਤ ਵੱਡੀ ਹੈ ਤੇ ਕੇਂਦਰ ਦੇ ਵਿੱਚ ਉਹਨਾਂ ਦੀ ਹਕੂਮਤ ਹੈ। ਉਹਨਾਂ ਨੇ ਫਿਰ ਆਪਣੀਆਂ ਸ਼ਰਤਾਂ ਦੇ ਮੁਤਾਬਕ ਕਿਸੇ ਨੂੰ ਇੰਨਾ ਪਾਵਰਫੁਲ ਵੀ ਨਹੀਂ ਹੋਣਾ ਦੇਣਾ ਚਾਹੁੰਦੇ। ਉਹਨਾਂ ਦੇ ਨਾਲ ਪੂਰੀ ਇਸ ਤਰ੍ਹਾਂ ਦੀ ਜਿਹੜੀ ਹੈਗੀ ਹੈ ਨੈਗੋਸੀਏਸ਼ਨ, ਉਹਨਾਂ ਨੂੰ ਦਬਾਅ ਦੇ ਵਿੱਚ ਪਾ ਕੇ ਆਪਣਾ ਜਿਹੜਾ ਹੈਗਾ ਜਿਹੜੀ ਅਗਲੀ ਗੱਲਬਾਤ ਚਲਾਉਣੀ ਹੈ, ਇਸ ਤਰ੍ਹਾਂ ਦਾ ਵੀ ਹੁੰਦਾ ਇੱਕ ਵਰਤਾਰਾ, ਇਹ ਵੀ ਕਰਨੀ ਹੈ।
ਕਹਿਣ ਦਾ ਭਾਵ ਕਿ ਹੁਣ ਤੱਕ ਤਾਂ ਫਿਰ ਇਹ ਆਗੂ ਜਿਨ੍ਹਾਂ ਦਾ ਤੁਸੀਂ ਬਾਈ ਨੇਮ ਵੀ ਜ਼ਿਕਰ ਕੀਤਾ ਹੈ ਤੇ ਹੋਰ ਵੱਖ-ਵੱਖ ਹੋਰ ਆਗੂ ਸਾਰੇ ਕੁੱਲ ਮਿਲਾ ਕੇ ਆਪਾਂ ਜੇਕਰ ਦੇਖੀਏ ਤਾਂ ਕਈ ਦਰਜਨਾਂ ਵੀ ਬਣਦੇ ਆ, ਪਰ ਕੀ ਇਹ ਸਾਰੇ ਹਾਲੇ ਤਾਈਂ ਫਿਰ ਸੁੱਚੇ ਮੂੰਹ ਨੇ ਜਾਂ ਸੁੱਚੇ ਮੂੰਹ ਹੀ ਰਹਿ ਗਏ ਆਪਾਂ ਕਹਿ ਲਈਏ?
ਤਕਰੀਬਨ ਹਾਲ ਦੀ ਘੜੀ ਤੱਕ ਤਾਂ ਜੇ ਆਪਾਂ ਕਿਹਾ ਜਾ ਸਕਦਾ ਹੈ ਕਿ ਵੀ ਇਹ ਸੁੱਚੇ ਮੂੰਹ ਬੈਠੇ ਨੇ, ਇਹਨਾਂ ਦਾ ਕੋਈ ਉਹ ਨਹੀਂ।
ਹੂੰ
ਠੀਕ ਹੈ, ਮਹਾਰਾਣੀ ਪ੍ਰਨੀਤ ਕੌਰ ਨੂੰ ਉਹਨਾਂ ਨੇ ਭਾਰਤੀ ਜਨਤਾ ਪਾਰਟੀ ਨੇ ਟਿਕਟ ਦਿੱਤੀ, ਉਹਨਾਂ ਨੇ ਇਲੈਕਸ਼ਨ ਲੜੀ। ਚਲੋ ਇਲੈਕਸ਼ਨ ਦੇ ਵਿੱਚ ਉਹਨਾਂ ਨੇ ਬੜੀ ਵੱਡੇ ਪਰਫਾਰਮੈਂਸ ਵੀ ਉਹਨਾਂ ਦੀ ਆਈ ਤੇ ਥੋੜੀਆਂ ਵੋਟਾਂ ਦੇ ਨਾਲ ਉਹ ਹਾਰੇ ਨੇਗੇ, ਤੇ ਪਰ ਉਸ ਤੋਂ ਬਾਅਦ ਉਹਨਾਂ ਨੂੰ ਕੋਈ ਖਾਸ ਉਹ ਨਹੀਂ ਦਿੱਤਾ ਗਿਆ ਜਿਹੜਾ ਕਿ ਪਾਰਟੀ ਨੂੰ ਜੇ ਸਰਗਰਮੀ ਮੋਬਿਲਾਈਜ਼ ਕਰਨਾ ਹੋਵੇ, ਜਿਸ ਤਰ੍ਹਾਂ ਦਾ ਪੰਜਾਬ ਦੇ ਹਾਲਾਤ ਨੇ ਜਾਂ 2027 ਬਾਰੇ ਕੀਤਾ ਜਾ ਰਿਹਾ ਵੀ ਪਾਵਰ ਅਸੀਂ ਇਕੱਲਿਆਂ ਨੇ ਲੈਣੀ ਹੈ, ਤਾਂ ਉਸ ਸੰਬੰਧੀ ਹਾਲੇ ਤੱਕ ਇਹ ਲੀਡਰਾਂ ਦੇ ਬਾਰੇ ਉੱਪਰ ਕੋਈ ਰਣਨੀਤੀ।
ਹੂੰ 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 ਕਹਿਣ ਦਾ ਭਾਵ ਕਿ ਹਾਲੇ ਇਹ ਕਜੀਆ ਵੱਖਰਾ ਹੈ ਕਿ ਗੱਠਜੋੜ ਅਕਾਲੀ ਦਲ ਨਾਲ। ਇਹ ਲੀਡਰ ਆਮ ਤੌਰ ਤੇ ਰਾਹੇ ਬਗਾਹੇ ਇਹੀ ਬਿਆਨ ਜ਼ਰੂਰ ਦਿੰਦੇ ਆ ਕਿ ਅਕਾਲੀ ਦਲ ਨਾਲ ਸਮਝੌਤਾ ਦਾ ਜ਼ਿਕਰ ਕਰਦੇ ਆ ਕਿਸੇ ਤਰੀਕੇ ਨਾਲ ਕਿ ਹੋ ਜਾਏ, ਇਹਨਾਂ ਦੀ ਮਨਸਾ ਦਿਲੀ ਮਨਸਾ ਜਿਹੜੀ ਖੁੱਲ੍ਹ ਕੇ ਬਾਹਰ ਆਉਂਦੀ ਹੈ। ਪਰ ਜਿਹੜੇ ਟਕਸਾਲੀ ਨੇ ਭਾਜਪਾ ਵਾਲੇ, ਉਹ ਉਹਨਾਂ ਦੀ ਸੁਰ ਹੋਰ ਹੈ ਡਾਕਟਰ ਸਾਹਿਬ। ਇਹ ਫਿਰ ਆਪਸੀ ਖਿੱਚੋਤਾਣ ਆਪਾਂ ਬਣਿਆ ਦੇਖਦੇ ਹਾਂ ਭਾਜਪਾ ਦੇ ਪੰਜਾਬ ਦੇ ਹਿੱਸੇ ਦੇ ਵਿੱਚ।
ਦੇਖੋ, ਇਹਦੇ ਤੋਂ ਤਾਂ ਇਹੋ ਨਜ਼ਰ ਆਉਂਦਾ, ਪਰੰਤੂ ਜੇਕਰ ਜਦੋਂ ਪਾਰਟੀਆਂ ਦੇ ਵਿੱਚ ਇੱਕ ਰਣਨੀਤੀ ਦੇ ਉੱਪਰ ਖਾਸ ਕੰਮ ਕੀਤਾ ਜਾਂਦਾ ਹੋਵੇ, ਉਦੋਂ ਫਿਰ ਸਾਰਾ ਕੁਝ ਤੈਅ ਹੋ ਜਾਂਦਾ ਵੀ ਆਉਣ ਵਾਲਾ ਤੁਹਾਡਾ ਲੀਡਰ ਇਹ ਹੋਏਗਾ, ਇਹ ਮੁੱਖ ਮੰਤਰੀ ਹੋਏਗਾ ਮਨੋਨੀਤ। ਬੇਸ਼ੱਕ ਡੈਮੋਕ੍ਰੇਸੀ ਆ, ਆਪਾਂ ਕਹਿ ਦਿੰਦੇ ਆ ਵੀ ਉਹਦੇ ਵਿੱਚ ਬੰਦੇ ਚੋਣ ਹੁੰਦੀ ਹੈ, ਤਾਂ ਬਹੁਤ ਪਹਿਲਾਂ ਨਿਸ਼ਚਿਤ ਕਰ ਲਿਆ ਜਾਂਦਾ ਵੀ ਇਹ ਹੋਏਗਾ। ਇਸ ਤਰ੍ਹਾਂ ਦੇ ਬਾਕਾਇਦਾ ਉਹਨਾਂ ਨੂੰ ਆਪਣੇ ਕਾਡਰ ਨੂੰ ਸੰਦੇਸ਼ ਜਾਂਦਾ ਤੇ ਉਹ ਸਾਰੀ ਉਹਦੇ ਨਾਲ ਲੱਗਦੇ ਨੇ। ਵੀ ਹਾਲ ਤੱਕ ਇਹ ਨਹੀਂ ਹੋਇਆ ਭਾਰਤੀ ਜਨਤਾ ਪਾਰਟੀ ਵੱਲੋਂ ਆਪਣੇ ਕਾਡਰ ਨੂੰ ਕੋਈ ਇਸ ਤਰ੍ਹਾਂ ਦਾ ਨਿਰਦੇਸ਼ ਦਿੱਤਾ ਗਿਆ ਹੋਵੇ। ਹਲੇ ਉਹ ਦੇਖ ਰਹੇ ਨੇਗੇ ਸਾਰੀਆਂ ਧਿਰਾਂ ਦਾ ਵੀ ਕਿਵੇਂ ਕਿਵੇਂ ਹੈਗਾ, ਤੇ ਇਹ ਵੀ ਹੋ ਸਕਦਾ ਕਿ ਉਹਨਾਂ ਦੀ ਰਣਨੀਤੀ ਦਾ ਹਿੱਸਾ ਹੋਵੇ ਤੇ ਆਪਣੇ ਟਕਸਾਲੀਆਂ ਨੂੰ ਵੀ ਦੇਖਣ ਦੇ ਲਈ ਤੇ ਜਿਹੜੇ ਬਾਹਰੋਂ ਆ ਰਹੇ ਨੇ ਉਹਨਾਂ ਨੂੰ ਵੀ ਦੇਖਣ ਦੇ ਲਈ, ਉਹਨਾਂ ਦਾ ਪੂਰੀ ਤਰ੍ਹਾਂ ਪੱਕੇ ਕਰਨ ਦੇ ਲਈ, ਚਾਹੇ ਉਹਨਾਂ ਦੇ ਉੱਪਰ ਈਡੀ ਦਾ ਜਾਂ ਹੋਰ ਜਿਹੜੇ ਕੇਸਾਂ ਦਾ ਉਹ ਦਬਾਅ ਬਣਾ ਕੇ ਉਹਨਾਂ ਨੂੰ ਸੈੱਟ ਕੀਤਾ ਜਾਵੇ, ਤੇ ਜਾਂ ਫਿਰ ਉਹਨਾਂ ਦੀ ਸ਼ਕਤੀ ਦੇਖਣ ਦੀ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ ਵੀ ਅਗਲੀ ਕੀ ਹੈ, ਕਿਉਂਕਿ ਹਾਲ ਦੀ ਘੜੀ ਇਹ ਨਹੀਂ ਸਾਹਮਣੇ ਆਇਆ ਕਿ ਜਿਹੜੀ ਕੇਂਦਰੀ ਲੀਡਰਸ਼ਿਪ ਆ ਉਹਦੇ ਮਨ ਦੇ ਵਿੱਚ ਹਾਲ ਦੀ ਘੜੀ ਕੀ ਹੈ।
ਖੈਰ, ਗ੍ਰਹਿ ਮੰਤਰੀ ਅਮਿਤ ਸ਼ਾਹ, ਪ੍ਰਧਾਨ ਮੰਤਰੀ ਸਮੇਤ ਕੁਝ ਹੀ ਚੁਣਿੰਦਾ ਵੱਡੇ ਆਗੂ ਨੇ ਜਿਹੜੇ ਫੈਸਲਾ ਕਰਨਗੇ। ਭਾਵੇਂ ਕਿ ਲੀਡਰ ਦੋ ਹਿੱਸਿਆਂ ਦੇ ਵਿੱਚ ਨੇ, ਟਕਸਾਲੀ ਤੇ ਦਲ ਬਦਲੂ, ਕਿ ਭਾਜਪਾ ਅਕਾਲੀ ਦਲ ਸਮਝੌਤਾ ਹੋਏ ਜਾਂ ਨਾ ਹੋਏ, ਪਰੰਤੂ ਅੰਤਮ ਫੈਸਲਾ ਤਾਂ ਫਿਰ ਗ੍ਰਹਿ ਮੰਤਰੀ ਅਮਿਤ ਸ਼ਾਹ ਤੇ ਪ੍ਰਧਾਨ ਮੰਤਰੀ ਕਹਿ ਸਕਦੇ ਹਾਂ ਕਿ ਨਰਿੰਦਰ ਮੋਦੀ ਦੇ ਹੱਥ ਹੀ ਦੱਸਿਆ ਜਾ ਰਿਹਾ ਹੈ। ਵੇਖਣਾ ਹੋਵੇਗਾ ਕਿ ਅਗਲੇ ਸਮੇਂ ਇਹ ਜਿਹੜੀ ਰਣਨੀਤੀ ਹੈ ਕਿਵੇਂ ਰਹੇਗੀ, ਪਰ ਹੋ ਸਕਦਾ ਕਿ ਭਾਰਤੀ ਜਨਤਾ ਪਾਰਟੀ ਦੀ ਪੰਜਾਬ ਨੂੰ ਲੈ ਕੇ ਕੋਈ ਅੰਦਰੂਨੀ ਪੱਧਰ ਦੀ ਰਣਨੀਤੀ ਵੀ ਹੋਵੇ ਡਾਕਟਰ ਸਾਹਿਬ, ਕਿ ਕਦੋਂ ਕਿਸੇ ਨੂੰ ਕੀ ਸਟ੍ਰੈਟਜੀ ਦੇ ਵਿੱਚ ਰੱਖਣਾ ਹੈ, ਕਿਹੜਾ ਨੂੰ ਕੰਮ ਲੈਣਾ। ਖੈਰ, ਮੀਟਿੰਗਾਂ ਵੀ ਬੜੇ ਵੱਡੇ ਪੱਧਰ ਤੇ ਹੋ ਰਹੀਆਂ ਨੇ, ਕੇਂਦਰੀ ਪੱਧਰ ਦੀਆਂ ਵੀ, ਪੰਜਾਬ ਪੱਧਰ ਦੀਆਂ ਵੀ। ਇਹ ਲੀਡਰ ਮੀਟਿੰਗਾਂ ਦੇ ਵਿੱਚ ਜ਼ਰੂਰ ਸ਼ੁਮਾਰ ਨੇ ਡਾਕਟਰ ਸਾਹਿਬ।
ਉਹ ਠੀਕ ਹੈ ਭਿੰਡਰ ਸਾਹਿਬ, ਬੇਸ਼ੱਕ ਇਹ ਹੈ, ਪਰ ਜਿਵੇਂ ਕਿਉਂਕਿ 2027 ਦੀ ਇਲੈਕਸ਼ਨ ਦੇ ਵਿੱਚ ਹੁਣ ਬੜਾ ਥੋੜਾ ਸਮਾਂ ਰਹਿ ਗਿਆ ਤੇ ਇਸ ਤਰ੍ਹਾਂ ਦੀ ਇੱਕ ਮੋਬਿਲਾਈਜੇਸ਼ਨ, ਜਿਵੇਂ ਪੰਜਾਬ ਇੱਕ ਸਰਹੱਦੀ ਸੂਬਾ ਹੈ, ਇੱਥੇ ਦੇਖ ਕੇ ਬੜੀ ਸੋਚ ਸਮਝ ਕੇ ਇਹਨਾਂ ਨੇ ਜਿਸ ਤਰ੍ਹਾਂ ਕਿ ਸੱਤਾ ਦੇਣੀ ਹੈ ਜਾਂ ਜਿਹਨੂੰ ਸੱਤਾ ਦੇ ਉੱਪਰ ਆਸੀਨ ਕਰਨਾ ਹੈਗਾ, ਉਹ ਉਸ ਸੰਬੰਧ ਇੱਕ ਰਣਨੀਤੀ ਬਣਾਉਂਦੇ ਨੇ ਕਿ ਪਾਰਟੀਆਂ ਦੇ ਵਿੱਚ ਬਣਦੀ ਹੈ ਕਿ ਲਾਜ਼ਮੀ ਬਣਦੀ ਹੈ, ਤੇ ਉਹ ਆਪਣੇ ਆਪਣੇ ਲੀਡਰਾਂ ਨੂੰ ਇਸ ਤਰ੍ਹਾਂ ਦੇ ਇਖਤਿਆਰਾਤ ਦਿੱਤੇ ਜਾਂਦੇ ਨੇ। ਪਰੰਤੂ ਬੇਸ਼ੱਕ ਮੀਟਿੰਗਾਂ ਦੇ ਵਿੱਚ ਇਹ ਲੀਡਰ ਪੂਰੀ ਤਰ੍ਹਾਂ ਸ਼ਾਮਲ ਹੁੰਦੇ ਨੇ, ਪਰ ਜਿਹੜੀ ਫਾਈਨਲ ਉਹੀ ਹੈ ਵੀ ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਮਾਨਯੋਗ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਅਤੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਜੋ ਚਾਹਣਗੇ ਉਸ ਤਰ੍ਹਾਂ ਦੀ ਇੱਕ ਨੀਤੀ ਦੇ ਉੱਪਰ ਹੀ ਪੰਜਾਬ ਦੇ ਵਿੱਚ ਜਿਹੜੀ ਸਰਕਾਰ ਜੋ 2027 ਦੀ ਬਣਨੀ ਹੈ, ਕਿਸ ਤਰ੍ਹਾਂ ਬਣਨੀ ਹੈ, ਕਿਵੇਂ ਬਣਾਉਣੀ ਹੈ, ਕੀ ਬਣਾਉਣੀ ਹੈ।
ਖੈਰ, ਇਹਦੀ ਪੁਰਾਣੀ ਗੱਠਜੋੜ ਤੇ ਅਕਾਲੀ ਦਲ ਦੇ ਲੀਡਰਾਂ ਦੇ ਵਿੱਚ ਵੀ ਇੱਕ ਆਮ ਤੌਰ ਤੇ ਗੱਲਬਾਤ ਹੁੰਦੀ ਰਹਿੰਦੀ ਹੈ ਕਿ ਸਮਝੌਤਾ ਹੋਣਾ ਹੈ ਜਾਂ ਨਹੀਂ ਹੋਣਾ। ਖੈਰ, ਬਿਆਨਬਾਜ਼ੀ ਤਾਂ ਕਈ ਵਾਰੀ ਅੰਦਰੂਨੀ ਪੱਧਰ ਦੀ ਗੱਲ ਹੋਰ ਹੁੰਦੀ ਹੈ, ਬਾਹਰੀ ਪੱਧਰ ਦਾ ਮਾਮਲਾ ਹੋਰ ਹੁੰਦਾ ਹੈ, ਪਰ ਕੈਪਟਨ ਅਮਰਿੰਦਰ ਸਿੰਘ ਦੀ ਸਰਗਰਮੀ ਜ਼ਰੂਰ ਸਾਹਮਣੇ ਆਈ ਹੈ।
ਲੰਘੇ ਕੱਲ੍ਹ ਉਹ ਕਾਫੀ ਲੰਮੇ ਸਮੇਂ ਬਾਅਦ ਆਪਣੇ ਜਾਣੀ ਕਿ ਜੱਦੀ ਸ਼ਹਿਰ ਪਿੱਤਰੀ ਜ਼ਿਲ੍ਹੇ ਪਟਿਆਲਾ ਦੇ ਵਿੱਚ ਪਹੁੰਚੇ ਹੈ, ਇਹ ਵੀ ਇੱਕ ਚਰਚਾ ਹੈ। ਤੇ ਦੂਜੇ ਬੰਨੇ ਸੁਨੀਲ ਜਾਖੜ ਵੀ ਸਰਗਰਮੀ ਦੇ ਵਿੱਚ ਨੇ ਪਿਛਲੇ ਕੁਝ ਸਮੇਂ ਤੋਂ, ਉਨੀ ਹੀ ਸਰਗਰਮੀ ਅਸ਼ਵਨੀ ਸ਼ਰਮਾ ਜੀ ਵੀ ਹੁਣ ਦਿਖਾ ਰਹੇ ਆ, ਹੋਰ ਵੱਖ-ਵੱਖ ਆਗੂ ਵੀ। ਅਜਿਹੀਆਂ ਸਰਗਰਮੀਆਂ ਦੇ ਵੀ ਸੰਕੇਤ ਕੁਝ ਵੱਖਰੇ ਹੋਣਗੇ ਡਾਕਟਰ ਸਾਹਿਬ।
ਹਾਂ ਭਿੰਡਰ ਸਾਹਿਬ, ਇਹ ਤਾਂ ਲਾਜ਼ਮੀ ਹੈ, ਹੋਏਗਾ ਹੀ ਹੋਏਗਾ। ਤੇ ਦੂਸਰੀ ਗੱਲ ਇਹ ਹੈ ਵੀ ਜਿਹੜੀ 11 ਤਰੀਕ ਨੂੰ ਅਜਨਾਲਾ ਦੀ ਚੋਣ ਹੋ ਜਾਣੀ ਹੈ ਤੇ ਉਹਦੇ ਰਿਜ਼ਲਟ ਆਉਣ ਤੋਂ ਬਾਅਦ ਵੀ ਇਹ ਰਾਜਨੀਤੀ ਤਰਨਤਾਰਨ ਦੀ, ਅਜਨਾਲਾ ਨਹੀਂ, ਸੌਰੀ, ਤਰਨਤਾਰਨ ਦੀ ਜਿਹੜੀ ਬਾਈ ਇਲੈਕਸ਼ਨ ਹੋ ਰਹੀ ਹੈ, ਉਹਦੇ ਵਿੱਚੋਂ ਜਿਹੜੇ ਸਿੱਟੇ ਨਿਕਲਣਗੇ ਉਹਦੇ ਤੋਂ ਵੀ ਸਾਰਾ ਕੁਝ ਤੈਅ ਹੋਣਾ ਹੈਗਾ।
ਤਰਨਤਾਰਨ। ਹਾਂ ਡਾਕਟਰ ਸਾਹਿਬ, ਤਰਨਤਾਰਨ ਦੀ ਚੋਣ ਵਿਧਾਨ ਸਭਾ ਜੀ ਜੀ ਹਾਂਜੀ।
ਉਹ ਕਿਉਂਕਿ ਪੰਜਾਬ ਦੇ ਵਿੱਚ ਜਿਹੜਾ ਕਿ ਖਾਸ ਤੌਰ ਦੇ ਉੱਪਰ ਜਿਹੜਾ ਬਾਰਡਰ ਸਟੇਟ ਹੈ, ਸਿੱਖ ਮਾਈਨੋਰਟੀ ਦਾ, ਜਿਹੜਾ ਸਿੱਖਾਂ ਦਾ ਜਾਂ ਅਕਾਲੀਆਂ ਦਾ ਜਾਂ ਹੋਰ ਵੀ ਜਿਸ ਤਰ੍ਹਾਂ ਦੇ ਆਪਾਂ ਦੇਖੀਏ ਕਈ ਮਸਲੇ ਜਿਹੜੇ ਉੱਭਰਦੇ ਨੇ, ਬੈਠਦੇ ਨੇ, ਪਿਛਲੇ ਲੰਬੇ ਸਮੇਂ ਤੋਂ ਇਸ ਤਰ੍ਹਾਂ ਦੀ ਚੱਲ ਰਹੀ ਹੈ। ਤੇ ਉਹ ਸੰਦਰਭ ਦੇ ਵਿੱਚ ਜਿਵੇਂ ਕੈਪਟਨ ਸਾਹਿਬ ਹੁਣ ਸਰਗਰਮ ਹੋਏ ਨੇ ਲੱਗਦਾ ਹੈ, ਕਿਉਂਕਿ ਕਈ ਵਾਰ ਮਤਲਬ ਕੇਂਦਰੀ ਲੀਡਰਸ਼ਿਪ ਵੱਲੋਂ ਹੀ ਇਸ਼ਾਰਾ ਕੀਤੇ ਤੋਂ ਜਾਣ ਤੋਂ ਬਾਅਦ ਹੀ ਵੱਡੇ ਵੱਡੇ ਲੀਡਰ ਸਰਗਰਮ ਹੁੰਦੇ ਨੇ। ਇਹ ਵੀ ਇੱਕ ਰਾਜਨੀਤੀ ਦਾ ਇੱਕ
ਹੂੰ ਬਿਲਕੁਲ।
ਹਿੱਸਾ ਹੈ, ਇਹ ਬਾਅਦ ਪਤਾ ਲੱਗ ਸਕਦਾ ਜੀ।
ਹਾਂ ਬਿਲਕੁਲ ਬਿਲਕੁਲ, ਤੁਸੀਂ ਤਰਨਤਾਰਨ ਦੀ ਗੱਲ ਕੀਤੀ ਹੈ ਜਿਮਨੀ ਉਪ ਚੋਣ ਦੀ। ਖੈਰ 11 ਨੂੰ ਚੋਣ ਹੋ ਰਹੀ, 14 ਨੂੰ ਨਤੀਜਾ ਸਾਹਮਣੇ ਆ ਜਾਏਗਾ, ਕਿਉਂਕਿ ਇਹ ਪੰਜਾਬ ਦੇ ਵਿੱਚ ਜਿਹੜੀ ਹੈ ਜਿਮਨੀ ਉਪ ਚੋਣ ਹੈ, ਜਿਮਨੀ ਚੋਣ ਕਹਿ ਸਕਦੇ ਆਪਾਂ। ਬਿਹਾਰ ਦੇ ਵਿੱਚ ਕਿਉਂਕਿ ਦੋ ਪੜਾਵਾਂ ਦੇ ਵਿੱਚ ਹੋ ਰਹੀ ਹੈ, ਅੱਜ ਪਹਿਲੇ ਪੜਾਅ ਦੀ ਚੋਣ ਹੋਈ ਹੈ ਤੇ ਦੂਜੀ ਉਸ ਤੋਂ ਬਾਅਦ, ਤੇ 14 ਨੂੰ ਨਤੀਜੇ ਜਿਹੜੇ ਬਿਹਾਰ ਤੇ ਪੰਜਾਬ ਦੇ ਸਾਹਮਣੇ ਆਉਣਗੇ। ਪਰ ਭਾਜਪਾ ਇਕੱਲੇ ਤੌਰ ਤੇ ਹੀ ਛਾਤੀ ਤਾਣ ਕੇ ਖੜੀ ਹੈ ਉੱਥੇ ਤਰਨਤਾਰਨ ਦੇ ਵਿੱਚ। ਵੇਖਣਾ ਹੋਵੇਗਾ ਕਿ ਕਾਰਗੁਜ਼ਾਰੀ, ਕਾਰਜਸ਼ੈਲੀ ਕੀ ਰਹਿੰਦੀ ਹੈ ਵੋਟ ਫੀਸਦੀ। ਜੀ।
ਹਾਂ ਭਿੰਡਰ ਸਾਹਿਬ, ਜਿਸ ਤਰ੍ਹਾਂ ਦਾ ਇੱਕ ਇਹ ਲੱਗਦਾ ਹੈ ਵੀ ਜਿਹੜਾ ਤਰਨਤਾਰਨ ਦੀ ਇਲੈਕਸ਼ਨ ਦੇ ਵਿੱਚ ਜਿਹੜੀਆਂ ਧਿਰਾਂ ਨੇ ਪੂਰੇ ਦਮਖਮ ਦੇ ਨਾਲ ਨੇ, ਪੰਜਾਬ ਦੇ ਵਿੱਚੋਂ ਪੰਜਾਬ ਦੀ ਜਿਹੜੀ ਰੂਲਿੰਗ ਪਾਰਟੀ ਆ, ਆਮ ਆਦਮੀ ਪਾਰਟੀ ਨੇ ਅਕਾਲੀ ਦਲ ਦੇ ਸਾਬਕਾ MLA ਨੂੰ ਜਿਹੜਾ ਕਿ ਉਹਨੂੰ ਡਿਫੈਕਟ ਕਰਾ ਕੇ ਪਾਰਟੀ ਦੇ ਵਿੱਚ ਲਿਆਂਦਾ ਤੇ ਉਹਨੂੰ ਇਲੈਕਸ਼ਨ ਲੜਾ ਰਹੇ ਨੇ, ਉਹ ਤੇ ਪੂਰਾ ਜ਼ੋਰ ਲਾ ਰਹੇ ਨੇ। ਉੱਧਰੋਂ ਸ਼੍ਰੋਮਣੀ ਅਕਾਲੀ ਦਲ
ਹੂੰ
ਧਰਤੀ ਸਿੰਘਾਂ ਦੇ ਨਾਂ ਦੇ ਉੱਪਰ ਵੋਟਾਂ ਮੰਗ ਰਹੇ ਤੇ
ਹੂੰ ਬਿਲਕੁਲ।
ਦੂਸਰੇ ਪਾਸੇ ਭਾਈ ਅੰਮ੍ਰਿਤਪਾਲ ਸਿੰਘ ਦੀ ਪਾਰਟੀ, ਉਹਦੇ ਨਾਲ ਵੀ ਕਾਫੀ ਧਿਰਾਂ ਇਕੱਠੀਆਂ ਹੋਈਆਂ ਹੋਈਆਂ ਨੇ ਤੇ ਨਵਾਂ ਜਿਹੜਾ ਪੁਨਰ ਸੁਰਜੀਤ ਅਕਾਲੀ ਦਲ ਹੈ ਉਹ ਵੀ ਉਹਨਾਂ ਦੇ ਨਾਲ ਹੈ ਤੇ ਕਾਂਗਰਸ ਪਾਰਟੀ ਦਾ ਵੀ ਆਪਣਾ ਪੂਰਾ ਜ਼ੋਰ ਲਾਇਆ ਹੋਇਆ ਤੇ ਲਗਾਤਾਰ ਉਹ ਚੱਲ ਰਹੇ ਨੇ।
ਹੂੰ
ਤੇ
ਪਰ ਅਜਿਹੇ ਸਾਰੇ ਮਾਹੌਲ ਦੇ ਵਿੱਚ ਜੇਕਰ ਭਾਜਪਾ ਦੇ ਇਰਦ ਗਿਰਦ ਆਪਾਂ ਗੱਲ ਕਰੀਏ,
ਦੇਖੋ, ਇਹਦੇ ਵਿੱਚ ਮੁਕਾਬਲਾ ਜਿਸ ਤਰ੍ਹਾਂ ਲੱਗ ਰਿਹਾ ਪੂਰਾ ਸਖਤ ਲੱਗ ਰਿਹਾ, ਪੂਰਾ ਆਪਸੀ ਉਹ ਹੈ। ਇਹਦੇ ਵਿੱਚੋਂ ਲਾਜ਼ਮੀ ਹੈ ਭਾਜਪਾ ਦੀ ਵੀ ਵੋਟ ਹੋਏਗੀ ਭਾਜਪਾ ਹੁਣ ਇਹ ਨਿਸ਼ਚਿਤ ਕਰੇਗੀ ਵੀ ਜੇਕਰ ਭਾਜਪਾ ਦੀ ਬਹੁਤ ਜ਼ਿਆਦਾ ਘਟ ਜਾਂਦੀ ਹੈ ਜਾਂ ਬਹੁਤ ਵੱਧ ਜਾਂਦੀ ਹੈ, ਫਿਰ ਉਹ ਉਸ ਦ੍ਰਿਸ਼ਟੀ ਤੋਂ ਉਹਨਾਂ ਨੇ ਆਪਣੀ ਪੈਂਤੜਾ ਜਿਹੜਾ ਲੈਣਾ ਹੈਗਾ ਇਹ ਹੋਏਗਾ।
ਕਹਿਣ ਦਾ ਭਾਵ ਡਾਕਟਰ ਸਾਹਿਬ, ਜਿਹੜੇ ਸੁੱਚੇ ਮੂੰਹ ਪੰਜਾਬ ਦੇ ਜਿਹੜੇ ਭਾਜਪਾ ਦੇ ਵਿੱਚ ਗਏ ਲੀਡਰ, ਖਾਸ ਕਰਕੇ ਕਾਂਗਰਸ ਦੇ ਵਿੱਚੋਂ, ਅਕਾਲੀ ਦਲ ਦੇ ਵਿੱਚੋਂ, ਹੋਰਾਂ ਪਾਸਿਆਂ ਤੋਂ ਗਏ, ਉਹ ਸੁੱਚੇ ਮੂੰਹ ਬੈਠੇ ਨੇ, ਉਹਨਾਂ ਦੀ ਜ਼ਰੂਰ ਉਡੀਕ ਜਾਣੀ ਕਿ ਨਜ਼ਰਸਾਨੀ ਰਹੇਗੀ ਕਿ 14 ਨੂੰ ਕੀ ਹੋਣ ਵਾਲਾ ਹੈ। ਇਹ ਵੀ ਤੈਅ ਕਰੇਗਾ ਅਜਿਹੇ ਲੀਡਰਾਂ ਦਾ ਸਿਆਸੀ ਭਵਿੱਖ, 14 ਦਾ ਜਿਹੜਾ ਨਤੀਜਾ ਹੈ ਤਰਨਤਾਰਨ ਉਪ ਚੋਣ ਦਾ। ਕੀ ਇਹ ਇੱਦਾਂ ਹੀ ਸਮਝਦੇ ਹੋ ਡਾਕਟਰ ਸਾਹਿਬ?
ਬਿਲਕੁਲ ਜੀ, ਬਿਲਕੁਲ ਬਿਲਕੁਲ, ਇਹਦੇ ਵਿੱਚੋਂ ਲਾਜ਼ਮੀ ਹੈ। ਇਹਨਾਂ ਲੀਡਰਾਂ ਦੀ ਵੀ ਸਰਗਰਮੀ ਦੇਖੋ, ਚੋਣਾਂ ਦੇ ਵਿੱਚ ਸਰਗਰਮ ਹੋਏ ਨੇ, ਕੈਪਟਨ ਸਾਹਿਬ ਸਰਗਰਮ ਹੋਏ ਨੇ। ਇਸ ਸੰਦਰਭ ਦੇ ਵਿੱਚ ਇਹ ਲੱਗਦਾ ਵੀ ਇਹ ਚੋਣਾਂ ਨਿਰਧਾਰਤ ਕਰਨਗੀਆਂ ਅਗਲੀ ਜਿਹੜੀ ਰਣਨੀਤੀ ਹੋਏਗੀ ਕਿਸ ਤਰ੍ਹਾਂ। ਪਰੰਤੂ ਹਾਲ ਦੀ ਘੜੀ ਇਹ ਲੱਗ ਰਿਹਾ ਵੀ ਬਹੁਤ ਜ਼ੋਰ ਸ਼ੋਰ 2027 ਦੀ ਇਲੈਕਸ਼ਨ ਵਾਸਤੇ ਸਾਰੀਆਂ ਧਿਰਾਂ ਆਪਣਾ ਕਮਰ ਕਸੇ ਕਰੀ ਬੈਠੀਆਂ ਨੇ, ਪਰੰਤੂ ਭਾਰਤੀ ਜਨਤਾ ਪਾਰਟੀ ਵੀ ਆਪਣੀਆਂ ਗੋਟੀਆਂ ਇਸ ਵਾਰ ਫਿੱਟ ਕਰ ਰਹੀ ਹੈ ਤੇ ਸਾਰਾ ਆਪਣਾ ਦਮਖਮ ਦੇ ਨਾਲ ਅਗਲੀ ਜਿਹੜੀ ਚੋਣ ਲੜਨਗੇ ਤੇ ਇਸ ਦੇ ਸੰਬੰਧ ਦੇ ਵਿੱਚ ਕਿਸ ਤਰ੍ਹਾਂ ਦਾ ਕਿਹੜੇ ਕਿਹੜੇ ਪੱਤੇ ਖੇਡੇ ਜਾਣੇ ਨੇ ਉਹ ਹਾਲੇ ਬਾਹਰ ਨਹੀਂ ਕੀਤੇ, ਪਰੰਤੂ ਲੀਡਰਾਂ ਨੂੰ ਜ਼ਰੂਰ ਜਿਹੜੇ ਹੈਗੇ ਕੁਝ ਸਰਗਰਮ ਵੀ ਕੀਤਾ ਜਾ ਰਿਹਾ ਤੇ ਪਰੰਤੂ ਹਾਲੇ ਇੱਕ ਜਿਹੜੀ ਲਾਈਨ ਦੇਣੀ ਹੁੰਦੀ ਹੈ, ਲਾਈਨ ਆਫ ਐਕਸ਼ਨ ਵੀ ਇਸ ਦੇ ਉੱਪਰ ਕੰਮ ਕਰਨਾ, ਉਹ ਹਾਲੇ ਨਿਰਧਾਰਤ ਨਹੀਂ ਕੀਤੀ ਗਈ। ਉਹ ਲੱਗਦਾ ਵੀ 14 ਦੇ ਨਤੀਜੇ ਤੋਂ ਬਾਅਦ ਹੀ ਇਹ ਨਿਰਧਾਰਤ ਕਰਨਗੇ ਤਾਂ ਅਗਲੀ ਰਣਨੀਤੀ ਬਣੇਗੀ।
ਬਿਲਕੁਲ ਵੇਖਣਾ ਹੋਵੇਗਾ ਕਿ ਤਰਨਤਾਰਨ ਦੇ ਲੋਕ ਉਹ ਸਿਆਸੀ ਮੂਡ ਕਿਸ ਤਰ੍ਹਾਂ ਦਾ ਉਸ ਦਿਨ ਹੋਏਗਾ 14 11 ਜਿਹੜਾ ਨਵੰਬਰ ਨੂੰ, ਤੇ 14 ਨੂੰ ਜਿਹੜੀ ਕਹਾਣੀ ਸਾਹਮਣੇ ਆਏਗੀ ਤੇ ਸੁੱਚੇ ਮੂੰਹ ਬੈਠੇ ਲੀਡਰਾਂ ਦਾ ਭਵਿੱਖ ਵੀ ਖੈਰ 14 ਨੂੰ ਇੱਕ ਵਾਰ ਫੇਰ ਖੁੱਲੇਗਾ, ਆਪਾਂ ਕਹਿ ਸਕਦੇ ਹਾਂ। ਭਾਵੇਂ ਕਿ ਹੁਣ ਤੱਕ ਉਹ ਸੁੱਚੇ ਮੂੰਹ ਨੇ, ਅਗਲੇ ਸਮੇਂ ਕੋਈ ਰਣਨੀਤੀ, ਕੋਈ ਅੰਦਰੂਨੀ ਬਾਹਰੀ ਭਾਜਪਾ ਕੋਈ ਨਵੇਂ ਸਿਰੋਂ ਮਾਹੌਲ ਨੂੰ, ਨਵੇਂ ਸਿਰੋਂ ਪੰਜਾਬ ਨੂੰ ਆਂਕ ਸਕਦੀ ਹੈ। ਖੈਰ, ਅੱਜ ਦੇ ਇਸ ਖਾਸ ਚਰਚਾ ਲਈ ਦਰਸ਼ਕਾਂ ਸੁਨੇਹਿਆਂ ਨੂੰ ਦੱਸ ਦਈਏ ਕਿ ਸਾਡੇ ਨਾਲ ਖਾਸ ਤੌਰ ਤੇ ਜੁੜੇ ਸਨ ਇਸ ਵਿਸ਼ੇਸ਼ ਪ੍ਰੋਗਰਾਮ ਦੇ ਵਿੱਚ ਡਾਕਟਰ ਭਗਵੰਤ ਸਿੰਘ ਜੀ, ਜਿਹੜੇ ਕਿ ਰਾਜਸੀ ਮਾਹਰ ਨੇ ਤੇ ਅਦਾਰਾ ਜਾਗੋ ਇੰਟਰਨੈਸ਼ਨਲ ਮੈਗਜ਼ੀਨ ਦੇ ਮੁੱਖ ਸੰਪਾਦਕ। ਸੋ ਡਾਕਟਰ ਸਾਹਿਬ, ਚੈਨਲ e-mission punjabi ਲਈ ਵਕਤ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
E mission Punjabi.